Welcome back my new live. So ਕਿੱਦਾਂ ਹੋ ਜੀ ਸਾਰੇ? I hope ਠੀਕ ਹੋਵੋਗੇ। ਸੋ ਆਜੋ ਲਾਈਵ ਦੇ ਵਿੱਚ ਗੱਲਾਂ ਬਾਤਾਂ ਕਰੀਏ ਤੇ ਅੱਜ ਦੇ ਦਿਨ ਦੀਆਂ ਗੱਲਾਂ ਬਾਤਾਂ। ਸੋ ਇੱਦਾਂ ਆ ਕਿ ਅੱਜ ਅਸੀਂ ਗਏ ਸੀ ਜੀ ਥੋੜ੍ਹਾ ਬਾਹਰ ਨੂੰ। ਅੱਜ ਸਾਰੇ ਸਾਡੇ ਕੰਮ ਬਾਹਰਲੇ ਸੀਗੇ। ਸੋ ਆਜੋ ਕਰੀਏ ਗੱਲਾਂ ਬਾਤਾਂ, ਜਲਦੀ ਜਲਦੀ ਲਾਈਵ ਜੁਆਇਨ ਕਰ ਲਓ। ਸਿਹਤ ਥੋੜ੍ਹੀ ਜਿਹੀ ਮਤਲਬ ਨਾ ਹੁਣ ਫਰਕ ਪਿਆ ਆ, ਕਿਉਂਕਿ ਗਲੇ ਦੇ ਵਿੱਚ ਨਾ ਬਹੁਤ ਸੋ ਛੋਟੇ ਛੋਟੇ ਜਿਹੇ ਜ਼ਖਮ ਜਿਹੇ ਹੋ ਗਏ ਸੀਗੇ। ਸੋ ਇਸ ਲਈ ਥੋੜ੍ਹਾ ਜਿਹਾ ਫਰਕ ਪਿਆ, ਪੈ ਜਾਊਗਾ ਬਾਕੀ ਫਰਕ। ਹੌਲੀ ਹੌਲੀ ਪੈਂਦਾ ਹੁੰਦਾ। ਹੁਣ ਦਵਾਈਆਂ ਵਗੈਰਾ ਲਈ ਜਾਂਦੇ ਹਾਂ ਵਿੱਚ ਹੀ ਆਪਾਂ ਨਾ, ਮਤਲਬ ਜ਼ਿਆਦਾ ਨਹੀਂ ਲੈ ਸਕਦੇ, ਕਿਉਂਕਿ ਜਿਹੜੀ ਦਵਾਈਆਂ ਨੇ ਉਹ ਥੋੜ੍ਹੀਆਂ ਜ਼ੋਰ ਕਰਦੀਆਂ ਪਈਆਂ ਨੇ। ਪੰਜ ਸੌ ਐਮ ਜੀ ਦਾ ਇੱਕ ਕੈਪਸੂਲ ਆ ਅਤੇ ਉਹ ਜਦੋਂ ਮੈਂ ਲੈਂਦਾ ਆ ਤਾਂ ਬਹੁਤ ਜ਼ੋਰ ਕਰਦਾ ਉਹ, ਅਤੇ ਇਸ ਲਈ ਨਹੀਂ ਲਿਆ ਜਾਂਦਾ, ਲਗਾਤਾਰ ਦਵਾਈ ਨਹੀਂ ਲਿੱਤੀ ਜਾਂਦੀ, ਕਿਉਂਕਿ ਦਵਾਈ ਤੇਜ਼ ਵਾਲੀ ਆ, ਫਿਰ ਜ਼ੋਰ ਕਰਦੀ ਆ, ਚੱਕਰ ਇਹ ਹੋ ਜਾਂਦਾ। ਹੈਲੋ ਜੀ, ਹੈਲੋ ਡਰਾਇੰਗ ਆਰਟ ਰੂਮ।
ਸੋ ਅੱਜ ਵਲੋਗ ਨਹੀਂ ਬਣਾ ਹੋਇਆ ਆਪਣੇ ਤੋਂ, ਕਿਉਂਕਿ ਅੱਜ ਨਾ ਥੋੜ੍ਹੀ ਜਿਹੀ ਸਿਹਤ ਵੀ ਠੀਕ ਨਹੀਂ ਸੀਗੀ ਅਤੇ ਕੁਛ ਬਾਹਰ ਨਹੀਂ ਜਾ ਹੋਇਆ, ਲੋਕਲ ਹੀ ਸੀਗਾ, ਇਸ ਕਰਕੇ ਨਹੀਂ ਹੋਇਆ ਆਪਣੇ ਤੋਂ ਅੱਜ ਵਲੋਗ ਵਗੈਰਾ ਬਣਾ ਹੋਇਆ। ਅਤੇ ਕੱਲ੍ਹ ਆਪਾਂ ਬਣਾਵਾਂਗੇ ਵਲੋਗ ਇੱਕ। So welcome back to my new live. So ਜਿਹੜੇ ਵੀ ਮੇਰੇ ਚੈਨਲ 'ਤੇ ਨਵੇਂ ਆ ਰਹੇ ਨੇ, ਚੈਨਲ ਨੂੰ ਲਾਈਕ ਸਬਸਕ੍ਰਾਈਬ ਜ਼ਰੂਰ ਕਰ ਦਿਓ ਅਤੇ ਲਾਈਵ ਮੇਰੇ ਨੂੰ ਲਾਈਕ ਕਰ ਦਿਓ, ਮੈਨੂੰ ਪਤਾ ਲੱਗਦਾ ਰਹੂਗਾ। ਸੋ ਜਿਹੜਾ ਵੀ ਆਪਣੇ ਚੈਨਲ 'ਤੇ ਨਵਾਂ ਆਇਆ ਆ, ਸੋ ਨਵੇਂ ਮੇਰੇ ਵਲੋਗਸ ਤੁਹਾਨੂੰ ਦੇਖਣ ਨੂੰ ਮਿਲਣਗੇ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ, ਲਾਈਵ ਨੂੰ ਲਾਈਕ ਕਰ ਦਿਓ, ਤਾਂ ਕਿ ਮੈਨੂੰ ਪਤਾ ਲੱਗਦਾ ਰਹੂਗਾ ਕਿ ਕਿਹੜਾ ਕਿਹੜਾ ਆਪਣੇ ਲਾਈਵ ਦੇ ਵਿੱਚ ਆਇਆ। ਸੋ ਲਾਈਵ ਨੂੰ ਲਾਈਕ ਜ਼ਰੂਰ ਕਰ ਦਿਓ। ਸੋ ਜਿਹੜਾ ਵੀ ਆਪਣੇ ਚੈਨਲ 'ਤੇ ਨਵਾਂ ਆ ਰਿਹਾ ਨਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤਾਂ ਕਿ ਪਤਾ ਲੱਗਦਾ ਰਹੂਗਾ। ਸੋ ਹੋਰ ਕਿੱਦਾਂ ਹੋ ਜੀ ਸਾਰੇ? ਸੋ ਲਾਈਵ ਨੂੰ ਲਾਈਕ ਕਰ ਦਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮੇਰੇ ਨਵੇਂ ਲਾਈਵ ਦੇ ਬਾਰੇ ਅਤੇ ਮੇਰੀ ਨਵੀਂ ਵੀਡੀਓਜ਼ ਦੇ ਬਾਰੇ, ਸੋ ਮੇਰੇ ਵਲੋਗਸ ਦੇ ਬਾਰੇ ਤੁਹਾਨੂੰ ਪਤਾ ਲੱਗਦਾ ਰਹੂਗਾ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਸੋ ਅੱਜ ਮਤਲਬ ਜਾ ਨਹੀਂ ਹੋਇਆ ਬਾਹਰ ਅੱਜ ਕਿਤੇ, ਕਿਉਂਕਿ ਥੋੜ੍ਹਾ ਜਿਹਾ ਨਾ ਫੀਵਰ ਦੇ ਕਰਕੇ ਅੱਜ ਲੋਕਲ ਹੀ ਰਿਹਾ। ਮਤਲਬ ਇੱਕ ਦਵਾਈ ਲੈ ਕੇ ਆਇਆ ਸੀਗਾ ਡਾਕਟਰ ਕੋਲ ਜਾ ਕੇ। ਸੋ ਜਦੋਂ ਦਿਖਾਇਆ ਸੀ ਉਹਨਾਂ ਨੂੰ, ਕਹਿੰਦੇ ਥੋੜ੍ਹਾ ਜਿਹਾ ਫਰਕ ਤਾਂ ਪੈ ਗਿਆ ਹੋਇਆ, ਪਰ ਪਰਹੇਜ਼ ਕਰਨਾ ਪੈਣਾ ਜਿਹੜੀਆਂ ਆਪਾਂ ਬਾਹਰਲੀਆਂ ਚੀਜ਼ਾਂ ਖਾਂਦੇ ਹਾਂ। ਬਾਹਰਲੀਆਂ ਚੀਜ਼ਾਂ ਆਪਣੀਆਂ ਹੋ ਗਈਆਂ ਜਿਵੇਂ ਆਹ ਜੋ ਵੀ ਤਲੀਆਂ ਵਗੈਰਾ ਚੀਜ਼ਾਂ ਬਾਹਰ ਮਿਲਦੀਆਂ ਨੇ, ਓਇਲੀ ਚੀਜ਼ਾਂ, ਅਤੇ ਉਹਨਾਂ ਲਈ ਪਰਹੇਜ਼ ਕਿਹਾ ਵਾ। ਅਤੇ ਇੱਕ ਕਿਹਾ ਆਪਣਾ ਤਲੀਆਂ ਚੀਜ਼ਾਂ ਲਈ ਪਰਹੇਜ਼ ਅਤੇ ਹਲਕੀਆਂ ਚੀਜ਼ਾਂ ਖਾਣੀਆਂ ਨੇ, ਦਾਲ ਵਗੈਰਾ ਜਾਂ ਉਹ ਹੋ ਗਿਆ ਆਪਣਾ ਦਾਲ ਵਗੈਰਾ ਹੋ ਗਈ, ਖਿਚੜੀ, ਦਲੀਆ, ਇਹ ਚੀਜ਼ਾਂ ਲਈ ਖਾਣ ਪੀਣ ਲਈ ਕਿਹਾ ਆ। ਸੋ ਇਹ ਚੀਜ਼ਾਂ ਖਾਣੀਆਂ ਪੀਣੀਆਂ ਨੇ। ਇਹ ਤਾਂ ਰਾਤ ਨੂੰ ਨਾ ਆਹ ਕੁੱਤੇ ਬਹੁਤ ਭੌਂਕਦੇ ਆ ਬਾਹਰਲੇ, ਤੁਹਾਨੂੰ ਲਾਈਵ ਦੇ ਵਿੱਚ ਸੁਣਦਾ ਹੀ ਹੋਣਾ। ਸੋ ਬਹੁਤ ਦੁਖੀ ਕਰਦੇ ਨੇ। ਸੋ ਮਤਲਬ ਚੌਂਕ ਦੇ ਵਿੱਚ ਘਰ ਹੈਗਾ ਨਾ ਜਿਨ੍ਹਾਂ ਦਾ, ਸੋ ਉਹਨਾਂ ਨੂੰ ਬਹੁਤ ਪਰੇਸ਼ਾਨੀ ਆਉਂਦੀ ਹੈ। ਹੋਰ ਕਿੱਦਾਂ ਜੀ ਸਾਰੇ? ਸੋ ਜਿਹੜੇ ਆਪਣੇ ਲਾਈਵ ਦੇ ਵਿੱਚ ਨਵੇਂ ਆ ਰਹੇ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਅਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਲਾਈਵ ਨੂੰ ਲਾਈਕ ਜ਼ਰੂਰ ਕਰ ਦਿਓ ਅਤੇ ਸ਼ੇਅਰ ਕਰ ਦਿਓ। ਹਾਂਜੀ ਹਾਂਜੀ। ਸੋ I hope ਤੁਸੀਂ ਮੇਰਾ ਲਾਈਵ ਦੇਖ ਰਹੇ ਹੋ। ਸੋ ਹੋਰ ਦੱਸੋ ਜੀ, ਕਿੱਦਾਂ ਜੀ ਸਾਰੇ? ਕੱਲ੍ਹ ਹੈਗਾ ਜੀ ਵੈਡਨਸਡੇ ਅਤੇ ਥੋੜ੍ਹਾ ਜਿਹਾ ਸਾਨੂੰ ਸ਼ਾਇਦ ਜਾਣਾ ਪਵੇ ਬਾਹਰ, ਲੁਧਿਆਣੇ ਤੋਂ ਬਾਹਰ, ਅਤੇ ਦੇਖਾਂਗੇ ਉੱਥੇ ਕਿਹੜੀਆਂ ਚੀਜ਼ਾਂ ਅਸੀਂ ਖਰੀਦਣੀਆਂ, ਕੱਲ੍ਹ ਬਾਏ ਕਰਨੀਆਂ ਨੇ। ਸੋ ਜਿਹੜਾ ਆਪਣੇ ਚੈਨਲ 'ਤੇ ਨਵਾਂ ਆ ਰਿਹਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਅਤੇ ਲਾਈਵ ਨੂੰ ਲਾਈਕ ਕਰ ਦਿਓ, ਕਿਉਂਕਿ ਆਪਾਂ ਤੁਹਾਡੇ ਲਈ ਇਹਦੇ 'ਤੇ ਵਲੋਗਿੰਗ ਦੇ ਰਿਲੇਟਡ ਅਸੀਂ ਵੀਡੀਓਜ਼ ਵਗੈਰਾ ਪਾਉਂਦੇ ਰਹਿੰਦੇ ਹਾਂ, ਮਾਰਕੀਟ ਦੇ ਰਿਲੇਟਡ, ਸੋ ਆਈਫੋਨਸ ਦੇ ਲਈ ਉਹ ਚੀਜ਼ਾਂ ਦੀ ਅਸੀਂ ਵੀਡੀਓ ਪਾਉਂਦੇ ਹੁੰਦੇ ਹਾਂ।
ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਲਾਈਵ ਨੂੰ ਕਰ ਦਿਓ ਲਾਈਕ। ਸਾਨੂੰ ਤੁਹਾਨੂੰ ਸਾਡੀਆਂ ਨਵੀਆਂ ਵੀਡੀਓਜ਼ ਦੇ ਬਾਰੇ ਪਤਾ ਲੱਗਦਾ ਰਹੂਗਾ। ਸੋ ਜਿਹੜੇ ਵੀ ਆਪਣੇ ਦੋਸਤ ਮਿੱਤਰ ਇਸ ਚੈਨਲ ਦੇ ਉੱਤੇ ਨਵੇਂ ਆ ਰਹੇ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਲਾਈਵ ਨੂੰ ਕਰ ਦਿਓ ਲਾਈਕ, ਤੇ ਸਾਨੂੰ ਪਤਾ ਲੱਗਦਾ ਰਹੂਗਾ ਸੋ ਕਿਹੜਾ ਕਿਹੜਾ ਆਪਣੇ ਚੈਨਲ ਦੇ ਉੱਤੇ ਨਵਾਂ ਆਇਆ ਆਪਣਾ ਮਿੱਤਰ। ਤੇ ਉਹ ਥੋੜ੍ਹਾ ਜਿਹਾ ਨਾ ਫੀਵਰ ਕਰਕੇ, ਹਲਕੀ ਜਿਹੜੀ ਹੁਣ ਠੰਡ ਸ਼ੁਰੂ ਹੋਈ ਆ, ਇਹ ਬੰਦੇ ਨੂੰ ਬਿਮਾਰ ਕਰ ਦਿੰਦੀ ਹੈ, ਅਤੇ ਉਹਦੇ ਕਰਕੇ ਬਹੁਤ ਸੰਭਲ ਕੇ ਚੱਲਣਾ ਪੈਣਾ। Drawing room art. ਸੋ ਜਿਹੜਾ ਵੀਰ ਵੀ ਆਪਣੇ ਚੈਨਲ 'ਤੇ ਨਵਾਂ ਆ ਰਿਹਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੇ ਤੇ ਵੀਡੀਓ ਨੂੰ ਕਰ ਦੇਵੇ ਲਾਈਕ।